ਨਮਸਕਾਰ ਜੀ ਸਾਰਿਆਂ ਨੂੰ, chatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ। ਤੇ ਆਪਾਂ ਤੁਹਾਨੂੰ ਪਾਲਕ ਦੇ ਪਕੌੜੇ ਬਣਾ ਕੇ ਦਿਖਾਵਾਂਗੇ। ਪਾਲਕ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਈ ਸੀ। ਸਾਫ਼ ਕਰਨ ਤੋਂ ਬਾਅਦ ਆਪਾਂ ਉਹਨੂੰ ਬਰੀਕ ਬਰੀਕ ਕੱਟ ਲਿਆ ਸੀ। ਦੇਖੋ, ਆਪਣੀ ਪਾਲਕ ਵਧੀਆ ਕੱਟ ਕੇ ਤਿਆਰ ਹੋ ਗਈ। ਇੱਧਰ ਆਪਾਂ ਪਿਆਜ਼, ਹਰੀਆਂ ਮਿਰਚਾਂ ਤੇ ਧਨੀਆ ਕੱਟ ਲਿਆ। ਪਾਲਕ ਆਪਾਂ ਵੱਡੇ ਭਾਂਡੇ ਵਿੱਚ ਪਾ ਲਈ, ਹਰੀਆਂ ਮਿਰਚਾਂ ਅਤੇ ਪਿਆਜ਼ ਪਾ ਲਏ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਵਿੱਚ ਮਸਾਲੇ ਪਾਵਾਂਗੇ। ਪਾਲਕ ਬਹੁਤ ਵਧੀਆ ਤੇ ਫਾਇਦੇਮੰਦ ਹੁੰਦੀ ਹੈ। ਇੱਧਰ ਆਪਾਂ ਹਲਦੀ ਪਾ ਲਈ, ਨਮਕ, ਮਿਰਚਾਂ ਮਿਰਚਾਂ ਤੁਸੀਂ ਆਪਣੇ ਲੋੜ ਮੁਤਾਬਕ ਪਾਉਣਾ। ਅੱਗੇ ਆਪਾਂ ਹਰੀਆਂ ਮਿਰਚਾਂ ਵੀ ਪਾ ਦਿੱਤੀਆਂ ਤੇ ਧਨੀਆ ਪਾਊਡਰ, ਜੀਰਾ ਤੇ ਸੁੱਕਾ ਧਨੀਆ। ਤੇ ਆਪਾਂ ਹੁਣ ਬੇਸਨ ਐਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹਨੂੰ ਪਾਲਕ ਅਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਾਲਕ ਦੇ ਪਕੌੜੇ ਬਹੁਤ ਵਧੀਆ ਤੇ ਟੇਸਟੀ ਬਣਦੇ ਆ। ਦੇਖੋ, ਆਪਾਂ ਸਾਰਾ ਘੋਲ ਤਿਆਰ ਕਰ ਲਿਆ। ਇੱਧਰ ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਲਿਆ ਤੇ ਆਪਾਂ ਛੋਟੇ ਛੋਟੇ ਪਕੌੜੇ ਬਣਾ ਲਵਾਂਗੇ। ਆਪਾਂ ਵੇਸਣ ਜ਼ਿਆਦਾ ਨਹੀਂ ਪਾਇਆ ਸੀ, ਘੱਟ ਹੀ ਪਾਇਆ ਸੀ ਤੇ ਇਹ ਪਕੌੜੇ ਆਪਣੇ ਫਟਣਗੇ ਵੀ ਨਹੀਂ, ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਇੱਕ ਵਾਰੀ ਪਿਆਜ਼ ਅਤੇ ਪਾਲਕ ਦੇ ਪਕੌੜੇ ਬਣਾ ਕੇ ਜ਼ਰੂਰ ਟਰਾਈ ਕਰਿਓ। ਆਪਾਂ ਵਿੱਚ ਆਲੂ ਨਹੀਂ ਪਾਏ। ਪਾਲਕ ਦੇ ਪਕੌੜੇ ਖਾਣੇ ਬਹੁਤ ਵਧੀਆ ਹੁੰਦੇ ਹਨ। ਪਾਲਕ ਆਪਣੇ ਸਰੀਰ ਲਈ ਬਹੁਤ ਵਧੀਆ ਹੈ। ਪਾਲਕ ਆਪਾਂ ਨੂੰ ਕਿਸੇ ਵੀ ਰੂਪ ਵਿੱਚ ਖਾਣਾ ਚਾਹੀਦਾ ਹੈ। ਦੇਖੋ, ਆਪਾਂ ਸਾਰੇ ਪਕੌੜੇ ਇਸ ਤਰ੍ਹਾਂ ਹੀ ਤਲ ਲਵਾਂਗੇ। ਤੇ ਆਪਾਂ ਛੋਟੇ ਚਮਚੇ ਦੀ ਮਦਦ ਨਾਲ ਇਸ ਨੂੰ ਪਲਟ ਲਵਾਂਗੇ ਤਾਂ ਕਿ ਆਪਣੇ ਪਕੌੜੇ ਬਹੁਤ ਵਧੀਆ ਅਤੇ ਸੇਕ ਕੇ ਤਿਆਰ ਹੋ ਜਾਣ। ਆਪਾਂ ਗੈਸ ਨਾ ਹੀ ਤਾਂ ਜ਼ਿਆਦਾ ਘੱਟ ਕਰਨੀ ਹੈ ਤੇ ਨਾ ਤੇਜ਼ ਕਰਨੀ, ਮੀਡੀਅਮ ਫਲੇਮ ਤੇ ਹੀ ਆਪਾਂ ਗੈਸ ਰੱਖਣਾ। ਦੇਖੋ, ਆਪਣੇ ਪਕੌੜੇ ਬਣ ਗਏ ਤੇ ਆਪਣਾ ਦੂਸਰਾ ਰਾਊਂਡ ਵੀ ਇਸ ਤਰ੍ਹਾਂ ਹੀ ਤਿਆਰ ਕਰਾਂਗੇ। ਤੇ ਹੁਣ ਇਹਨਾਂ ਨੂੰ ਫਿਰ ਪਲਟ ਲਵਾਂਗੇ।
ਪਕੌੜੇ ਖਾਣ ਵਿੱਚ ਬਹੁਤ ਵਧੀਆ ਅਤੇ ਟੇਸਟੀ ਬਣੇ ਸੀ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਪਕੌੜੇ ਸਾਡੇ ਕਿਸ ਤਰ੍ਹਾਂ ਦੇ ਲੱਗੇ ਤੇ ਕਿੰਨੇ ਵਧੀਆ ਲੱਗੇ। ਵੀਡੀਓ ਤੇ ਪਹਿਲੀ ਵਾਰ ਆਏ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਗਰਮ ਗਰਮ ਪਕੌੜੇ ਗਰਮ ਗਰਮ ਚਾਹ ਦੇ ਨਾਲ ਖਾਵਾਂਗੇ ਤਾਂ ਬਹੁਤ ਵਧੀਆ ਤੇ ਟੇਸਟੀ ਲੱਗਣਗੇ। ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਪਾਲਕ ਦੇ ਪਕੌੜੇ ਬਣਾਇਓ ਤੇ ਬਣ ਕੇ ਬਹੁਤ ਵਧੀਆ ਆਪਣੇ ਤਿਆਰ ਹੋਏ ਸੀ ਪਕੌੜੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।